ਰੋਜ਼ ਧਰਨੇ ਦੇ ਰਹੇ ਹਾਂ, ਸੰਵਿਧਾਨ ਦੀਆਂ ਕਾਪੀਆਂ ਹੱਥ 'ਚ ਫੜ ਕੇ ਰੋਜ਼ ਦਿਖਾ ਰਹੇ ਹਾਂ। ਦੇਖੋ ਤੁਸੀਂ, ਪਹਿਲਾਂ ਤਾਂ ਜਦੋਂ ਤੁਸੀਂ ਹਾਰੇ ਚੌਦਾਂ 'ਚ, ਤੁਸੀਂ ਕਹਿ ਰਹੇ ਸੀਗੇ ਜੀ ਈਵੀਐਮ 'ਚ ਗੜਬੜ ਸੀਗੀ, ਈਵੀਐਮ ਹੈਕ ਕੀਤੀ ਇਹਨਾਂ ਨੇ। ਉੱਨੀ 'ਚ ਵੀ ਤੁਹਾਨੂੰ ਇਹੀ ਦੋਸ਼ ਲਾਇਆ। ਇਲੈਕਸ਼ਨ ਕਮਿਸ਼ਨ ਨੇ ਇਹਨਾਂ ਨੂੰ ਕਾਲ ਕੀਤਾ ਵੀ ਆਓ, ਅਸੀਂ ਈਵੀਐਮ ਰੱਖ ਦਿੰਦੇ ਹਾਂ, ਤੁਸੀਂ ਸਾਨੂੰ ਹੈਕ ਕਰਕੇ ਦਿਖਾ ਦਿਓ, ਹੈਕਰ ਲਿਆਓ ਬੜੇ ਵਧੀਆ, ਹੁਣ ਸਾਡੇ ਕਰ ਸਾਡੇ ਸਾਹਮਣੇ ਕਰ ਦੇਣ। ਨਹੀਂ ਕਰ ਸਕੇ, ਕਿਉਂਕਿ ਉਹਦੇ 'ਚ ਕੋਈ ਦਮ ਨਹੀਂ ਸੀਗਾ ਗੱਲ। ਫਿਰ ਇਹਨਾਂ ਦੇ ਜਿਹੜੇ ਇੰਡੀਆ ਅਲਾਇੰਸ ਦੇ ਗਠਬੰਧਨ ਹੈ, ਉਹੀ ਕਹਿਣ ਲੱਗ ਗਏ ਵੀ ਈਵੀਐਮ ਤੇ ਦੋਸ਼ ਨਾ ਦਿਓ, ਆਪਣੀ ਗਲਤੀ ਅਸੀਂ ਨਹੀਂ ਕਰ ਸਕੇ, ਲੜਾਈ ਲੜ ਸਕੇ। ਈਵਨ ਜਿਹੜੇ ਉਮਰ ਅਬਦੁੱਲਾ ਜੀ ਹੈ, ਸੀਐਮ ਜੇੜ ਕਦੇ ਜੰਮੂ ਕਸ਼ਮੀਰ ਦੇ, ਉਹਨਾਂ ਨੇ ਕਿਹਾ ਵੀ ਇਹ ਗਲਤ ਨਹੀਂ ਹੋਇਆ, ਇੱਕ ਕੋਈ ਇਹੋ ਜਿਹੀ ਗੱਲ ਨਹੀਂ, ਆਪਾਂ ਤਾਂ ਈਵੀਐਮ ਤੇ ਦੋਸ਼ ਨਾ ਦਿਓ, ਆਪਾਂ ਆਪਣੇ ਤੇ ਪੜਚੋਲ ਕਰੋ ਵੀ ਅਸੀਂ ਹਾਰੇ ਕਿਉਂ। ਇਹ ਪੜਚੋਲ ਵੀ ਸਹੀ ਨਹੀਂ ਕਰਦੇ। ਤੁਹਾਨੂੰ ਪੜਚੋਲ ਕਾਹਦੀ ਕਰਨੀ ਹੈ? ਪੜਚੋਲ ਹੈ ਵੀ ਤੁਹਾਨੂੰ ਲੋਕਾਂ ਨੇ ਵੋਟ ਨਹੀਂ ਪਾਈ। ਪੜਚੋਲ ਇਸ ਗੱਲ ਦੀ ਕਰੋ ਕਿ ਲੋਕਾਂ ਨੇ ਵੋਟ ਤੁਹਾਨੂੰ ਕਿਉਂ ਨਹੀਂ ਪਾਈ। ਕਾਂਗਰਸ ਦੀ ਇਹ ਪੋਜੀਸ਼ਨ ਹੈ। ਤੁਸੀਂ ਦੇਖੋ, ਜੇ ਬਹੁਤਾ ਮੈਂ ਦੇਖਾ ਜੇ ਸੰਤਾਲੀ ਚ ਦੇਸ਼ ਆਜ਼ਾਦ ਹੋਇਆ, ਪਹਿਲੀ ਵਾਰ ਜਿਹੜੀ ਗਵਰਨਮੈਂਟ ਬਣੀ ਉਹ ਨੈਸ਼ਨਲ ਗਵਰਨਮੈਂਟ ਸੀਗੀ।